ਕਹਿੰਦੇ ਇਸ ਭਰਾ ਨੂੰ India 'ਚ ਵਧੀਆ ਪੈਲੀ ਆਉਂਦੀ ਸੀ ਤੇ ਬੈਠ ਕੇ ਠੇਕਾ ਆਪਣੀ ਪੈਲੀ ਦਾ ਖਾਂਦਾ ਸੀ ਤੇ ਨਜ਼ਾਰੇ ਦੀ ਜ਼ਿੰਦਗੀ ਜਿਉਂਦਾ ਸੀ। ਪਰ ਇਹ ਵੀਰ ਕਹਿੰਦਾ ਮੈਂ ਕੈਨੇਡਾ ਜਾਣਾ ਹੈ। ਪਰ ਜਦੋਂ ਕੈਨੇਡਾ ਜਾਂਦਾ ਤੇ ਪੰਦਰਾਂ ਵੀਹ ਦਿਨ ਤਾਂ ਇਹਨੂੰ ਕੰਮ ਹੀ ਨਹੀਂ ਮਿਲਿਆ। ਫਿਰ ਇੱਕ ਦਿਨ ਜਿੱਦਣ ਕੰਮ ਮਿਲਿਆ ਤੇ ਇਹ ਕੰਮ ਵੀ ਉਵੇਂ ਦਾ ਸੀ ਕਿ ਇਹ ਵੇਖ ਕੇ ਖੁਦ ਹੈਰਾਨ ਰਹਿ ਗਿਆ। ਇਸ ਦੇ ਕੱਪੜੇ ਵੇਖ ਲਓ ਤੇ ਇਹਦੇ ਸ਼ੂਜ਼ ਵੇਖ ਲਓ ਕਿਵੇਂ ਹੋਏ ਪਏ ਨੇ। ਇਹ ਖੁਦ ਹੈਰਾਨ ਹੈ ਕਿ ਮੈਂ ਕਿੱਥੇ ਫਸ ਗਿਆ ਤੇ ਹੁਣ ਇੰਡੀਆ ਨੂੰ ਯਾਦ ਕਰਦਾ ਹੈ ਕਿਉਂਕਿ ਉੱਥੇ ਨਜ਼ਾਰੇ ਦੀ ਜ਼ਿੰਦਗੀ ਸੀ ਤੇ ਇੱਥੇ ਹੁਣ ਵੇਖੋ ਧੂੜ ਦੱਪੇ 'ਚ ਕਿਵੇਂ ਲਿਬੜਿਆ ਪਿਆ ਹੈ।
ਆਹ ਦੇਖੋ ਜੀ ਹਾਲਾਤ ਬੂਟਾਂ ਦੇ ਪਹਿਲਾਂ ਤਾਂ, ਤੇ ਫਿਰ ਤੁਹਾਨੂੰ ਆਪਾਂ ਬੰਦੇ ਦੇ ਵੀ ਕਰਾਉਣੇ ਆ ਹੁਣ ਦਰਸ਼ਨ। ਆਹ ਵੇਖੋ, ਕਹਿੰਦੇ ਇੰਡੀਆ ਦੇ ਵਿੱਚ ਠੇਕਾ ਬੈਠ ਕੇ ਖਾਂਦਾ ਸੀ ਵਧੀਆ ਚੰਗਾ, ਤੇ ਪੰਦਰਾਂ ਵੀਹ ਦਿਨਾਂ ਤੋਂ ਕੈਨੇਡਾ ਜਾ ਕੇ ਵਿਹਲਾ ਸੀਗਾ, ਪਰ ਅੱਜ ਪਹਿਲੀ ਦਿਹਾੜੀ ਤੇ ਗਿਆ। ਤੇ ਆਹ ਵੇਖ ਲਓ, ਪਹਿਲਾਂ ਤਾਂ ਹੁਣ ਜਿੰਨੇ ਦੀ ਦਿਹਾੜੀ ਲੱਗੀ ਉਹਨਾਂ ਦੇ ਕੱਪੜੇ ਖਰਾਬ ਹੋ ਗਏ। ਇਹ ਹੈ ਕੈਨੇਡਾ ਦੇ ਰੰਗ। ਤੇ ਪ੍ਰਪੇਅਰ ਹੋ ਕੇ ਆਇਆ ਕਰੋ ਜਿਹੜੇ ਨਵੇਂ ਬੰਦੇ ਵੀ ਆ ਰਹੇ, ਕਿਉਂਕਿ ਹੁਣ ਕੰਮ ਬਹੁਤ ਘੱਟ ਮਿਲ ਰਿਹਾ, ਤੇ ਜਦੋਂ ਮਿਲਦਾ ਫਿਰ ਇਹੋ ਜਿਹਾ ਮਿਲਦਾ। ਹੁਣ ਕਿਵੇਂ ਲੱਗਿਆ ਮਾਸੜੀ ਫਿਰ ਅੱਜ ਪਹਿਲਾ ਦਿਨ ਦਾ ਕੰਮ?
ਜਦੋਂ ਇਹ ਵੀਰ ਨੂੰ ਦੁਬਾਰੇ ਪੁੱਛਿਆ ਗਿਆ ਕਿ ਕਿਉਂ ਜਾਣਾ ਹੁਣ ਕੰਮ ਤੇ, ਤਾਂ ਕਹਿੰਦਾ ਚਲੋ ਇੱਕ ਵਾਰੀ ਜਾ ਕੇ ਵੇਖਾਂਗੇ। ਮੈਨੂੰ ਲੱਗਦਾ ਕਿ ਇੱਕ ਵਾਰੀ ਹੋਰ ਜਾ ਕੇ ਇੰਡੀਆ ਹੀ ਵਾਪਸ ਆਊਗਾ, ਕਿਉਂਕਿ ਜੋ ਵਿਹਲਾ ਇੱਥੇ ਇੰਡੀਆ ਰਹਿੰਦਾ ਸੀ ਉਹ ਬਾਹਰ ਜਾ ਕੇ ਕੰਮ ਨਹੀਂ ਕਰ ਸਕਦਾ।
ਜਾਣਾ ਫੇਰ ਦੁਬਾਰੇ?
ਕੱਲ੍ਹ ਦਾ ਦਿਨ ਹੋਰ ਜਾ ਕੇ ਦੇਖਾਂਗੇ ਜੀ।
ਠੀਕ ਹੈ। ਕਿਵੇਂ ਸੀਗਾ ਕੰਮ? ਠੰਡ ਠੰਡ ਵਧੀਆ ਸੀ ਅੱਜ? ਠੀਕ ਸੀ?
ਅੰਦਰ ਸੀ।
ਅੰਦਰ ਸੀ ਕੰਮ, ਫਿਰ ਤਾਂ ਚੱਲ ਬਚਤ ਰਹਿ ਗਈ। ਆਹ ਵੇਖ ਲਓ, ਇਹ ਆ ਕੈਨੇਡਾ ਦੇ ਰੰਗ। ਜਿਹੜੇ ਆ ਰਹੇ ਆ ਮੇਰੇ ਵੀਰ, ਪ੍ਰਪੇਅਰ ਹੋ ਕੇ ਆਇਓ ਪੂਰਾ।